ਮਾਨਯੋਗ ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਸ਼੍ਰੀ ਸੰਦੀਪ ਕੁਮਾਰ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹਾ ਵਿੱਚ ਮਾੜੇ ਅਨਸਰਾਂ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ ਤੇ ਇਸੇ ਮੁਹਿੰਮ ਦੇ ਤਹਿਤ ਸ਼੍ਰੀ ਪਰਮਿੰਦਰ ਸਿੰਘ ਐਸਪੀ ਡੀ ਹੁਸ਼ਿਆਰਪੁਰ ਅਤੇ ਸ਼੍ਰੀ ਦਵਿੰਦਰ ਸਿੰਘ ਡੀਐਸਪੀ ਸਬ ਡਿਵੀਜ਼ਨ ਟਾਂਡਾ ਦੀ ਅਗਵਾਈ ਦੇ ਹੇਠ ਥਾਣਾ ਟਾਂਡਾ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਤੇ ਇਸ ਦੌਰਾਨ ਏਐਸਆਈ ਮਨਿੰਦਰ ਕੌਰ ਥਾਣਾ ਟਾਂਡਾ ਸਮੇਤ ਪੁਲਿਸ ਪਾਰਟੀ ਬੱਸ ਅੱਡਾ ਟਾਂਡਾ ਵਿਖੇ ਨਾਕਾਬੰਦੀ ਦੌਰਾਨ ਮੌਜੂਦ ਸੀ ਕਿ ਮੁਖਬਰ ਖਾਸ ਤੋਂ ਇਤਲਾਹ ਮਿਲੀ ਕਿ ਇੱਕ ਨੌਜਵਾਨ ਪੀਐਨਬੀ ਬੈਂਕ ਦੇ ਏਟੀਐਮ ਦੇ ਬਾਹਰ ਖੜਾ ਹੈ, ਜੋ ਕਿ ਅ, ਬਜ਼ੁਰਗਾਂ ਅਤੇ ਭੋਲੇ ਭਾਲੇ ਲੋਕਾਂ ਦੀ ਮਦਦ ਕਰਨ ਦੇ ਬਹਾਨੇ ਉਹਨਾਂ ਦੇ ਏਟੀਐਮ ਕਾਰਡ ਬਦਲ ਕੇ ਪੈਸੇ ਕਢਵਾ ਲੈਂਦਾ ਹੈ। ਸੂਚਨਾ ਦੇ ਆਧਾਰ ਤੇ ਪੁਲਿਸ ਪਾਰਟੀ ਨੇ ਤੁਰੰਤ ਕਾਰਵਾਈ ਕਰਦੇ ਹੋਏ ਸ਼ੱਕੀ ਨੌਜਵਾਨ ਨੂੰ ਕਾਬੂ ਕਰ ਲਿਆ ਤੇ ਪੁੱਛਗਿੱਛ ਦੌਰਾਨ ਉਸਨੇ ਆਪਣਾ ਨਾਮ ਕਰਤਾਰ ਸਿੰਘ ਪੁੱਤਰ ਜਸਵੀਰ ਸਿੰਘ ਵਾਸੀ ਗਲੀ ਨੰਬਰ ਤਿੰਨ ਬਾਬਾ ਦੀਪ ਸਿੰਘ ਨਗਰ ਥਾਣਾ ਡਿਵੀਜ਼ਨ ਨੰਬਰ ਅੱਠ ਜ਼ਿਲ੍ਹਾ ਜਲੰਧਰ ਦੱਸਿਆ ਤੇ ਤਲਾਸ਼ੀ ਦੇ ਦੌਰਾਨ ਦੋਸ਼ੀ ਦੇ ਪਾਸੋਂ ਕੁੱਲ ਤਰਵੰਜਾ ਬਦਲੇ ਹੋਏ ਏਟੀਐਮ ਕਾਰਡ ਬਰਾਮਦ ਹੋਏ ਗਏ ਤੇ ਮਾਮਲੇ ਸੰਬੰਧੀ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਹਾਂਜੀ, ਇੱਕ ਹੁਣ ਆਪਣੇ ਸਮਾਜ ਦੇ ਵਿੱਚ ਨਵਾਂ ਜਿਹੜਾ ਕੰਮ ਚੱਲ ਰਿਹਾ ਸਾਈਬਰ ਠੱਗੀ ਦਾ, ਤੇ ਬਹੁਤ ਕੰਮ ਚੱਲ ਰਿਹਾ ਔਰ ਬਾਲਾਤਰ ਅਫਸਰਾਂ ਵੱਲੋਂ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਸ੍ਰੀ ਸੰਦੀਪ ਮਲਿਕ ਜੀ, ਸਾਡੇ ਐਸਪੀਡੀ ਸਾਹਿਬ ਅ, ਸ੍ਰੀ ਪਰਮਿੰਦਰ ਸਿੰਘ ਹੀਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਨੂੰ ਸਾਈਬਰ ਠੱਗਾਂ ਦੇ ਸ਼ਿਕੰਜਾ ਕੱਸਣ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਗਏ, ਜਿਹਦੇ ਤਹਿਤ ਸਾਨੂੰ ਇੱਕ ਐਪਲੀਕੇਸ਼ਨ ਆਈ ਸੀਗੀ ਜਿਹਦੇ ਵਿੱਚੋਂ ਕਰਾਲੇ ਪਿੰਡ ਤੋਂ ਅਜੀਤ ਸਿੰਘ ਦੀ, ਅ, ਜਿਹਨੂੰ ਸਾਡੇ ਏਐਸਆਈ ਮਨਿੰਦਰਜੀਤ ਕੌਰ ਜਿਹੜੇ ਡੀਲ ਕਰ ਰਹੇ ਸੀਗੇ, ਔਰ ਉਹਦੇ ਵਿੱਚ ਇਹ ਬੰਦਾ ਜਿਹੜਾ ਆ ਸਾਡੇ ਪਿੱਛੇ ਖੜਾ ਜਸਵੀਰ ਸਿੰਘ ਵਾਸੀ ਗਲੀ ਨੰਬਰ ਤਿੰਨ ਬਾਬਾ ਦੀਪ ਸਿੰਘ ਨਗਰ, ਅ, ਕ- ਕਰਤਾਰ ਸਿੰਘ ਪੁੱਤਰ ਜਸਵੀਰ ਸਿੰਘ ਗਲੀ ਨੰਬਰ ਤਿੰਨ ਬਾਬਾ ਦੀਪ ਸਿੰਘ ਨਗਰ ਡਿਵੀਜ਼ਨ ਨੰਬਰ ਅੱਠ ਜਲੰਧਰ ਤੋਂ ਇਹ ਲੋਕਾਂ ਨੂੰ ਏਟੀਐਮ ਤੇ ਜਾ ਕੇ ਝਾਂਸੇ ਵਿੱਚ ਲੈ ਕੇ ਏਟੀਐਮ ਬਦਲ ਕੇ ਜਿਹੜਾ ਇਹ ਪੈਸੇ ਕਢਵਾ ਲੈਂਦਾ ਸੀਗਾ। ਔਰ ਇਹਦੇ ਵਿੱਚ ਦੇਖੋ ਤੁਸੀਂ ਵੀ ਇਹ ਕਰੀਬ ਤਰਵੰਜਾ ਏਟੀਐਮ ਜਿਹੜੇ ਆ ਇਹਦੇ ਵਿੱਚੋਂ ਮਤਲਬ ਇਹਦੀ ਜੇਬ ਚੋਂ ਸਾਨੂੰ ਮਿਲੇ ਆ, ਜਿਹੜੇ ਕਿ ਅਹ, ਸਾਰੇ ਜਿਹੜੇ ਇੱਕ ਸਾਡੇ ਕੋਲ ਜਿਹੜਾ ਅਮ, ਅਹ, ਹੈਗੇ ਆ ਅਜੀਤ ਸਿੰਘ ਕਰਾਲੇ ਤੋਂ, ਉਹਨਾਂ ਦਾ ਏਟੀਐਮ ਜਿਹੜਾ ਉਹਨਾਂ ਨੇ ਦਰਖਾਸਤ ਦਿੱਤੀ ਸੀ, ਉਹਨਾਂ ਦਾ ਏਟੀਐਮ ਵੀ ਇਹਦੇ ਵਿੱਚ ਸਾਨੂੰ ਮਿਲਿਆ ਹੈ। ਔਰ ਇਹਨੇ ਕਾਫੀ ਇਹਦੇ ਅਹ, ਜਿਹੜੀਆਂ ਇਹਨੇ ਚੋਰੀਆਂ ਚਕਾਰੀਆਂ ਕੀਤੀਆਂ ਆ, ਸਾਡੇ ਇੰਸਪੈਕਟਰ ਸਾਹਿਬ ਐਸਐਚਓ ਗੁਰਿੰਦਰਜੀਤ ਨਾਗਰਾ ਔਰ ਇਹਨਾਂ ਦੀ ਟੀਮ ਨਾਲ ਆਪਣੇ ਏਐਸਆਈ ਮਨਿੰਦਰਜੀਤ ਕੌਰ ਔਰ ਵਿਕਾਸ ਮਹਿਤਾ, ਪੁਨੀਤ, ਜਿਨ੍ਹਾਂ ਨੇ ਇਹਨਾਂ ਨੂੰ ਬੜੀ ਮੁਸ਼ੱਕਤ ਤੋਂ ਕਰਕੇ ਇਹਨੂੰ ਇੱਥੋਂ ਪੀਐਨਬੀ ਬੈਂਕ ਦੇ ਬਾਹਰੋਂ ਇਹਨੂੰ ਰਾਉਂਡ ਅਪ ਕਰਕੇ, ਮਜ਼ੀਦ ਪੁੱਛਗਿੱਛ ਕੀ ਕਰਕੇ ਔਰ ਇਹਦੇ ਅੱਗ- ਇਹਨੂੰ ਅ, ਪਰਚਾ ਦਰਜ ਕਰਕੇ ਅ, ਪੇਸ਼ ਰਿਮਾ- ਅਦਾਲਤ ਕਰਕੇ ਰਿਮਾਂਡ ਲਿਆ ਤੇ ਹੁਣ ਅੱਗੇ ਫਰਦਰ ਪੁੱਛਗਿੱਛ ਚੱਲ ਰਹੀ। ਜੋ ਜੋ ਅੱਗੇ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ, ਉਹਨੂੰ ਅਮਲ ਦੇ ਵਿੱਚ ਲਿਆਂਦਾ ਜਾਏਗਾ। Thank you.
ਕਿੰਨੇ ਕੁ ਪੈਸੇ ਦੀ ਠੱਗੀ ਕਰ ਚੁੱਕਾ ਹੈ?
ਜਿਹੜਾ ਇੱਕ ਦੋ ਸਾਡੇ ਕੋਲ ਐਪਲੀਕੇਸ਼ਨ ਆਈਆਂ, ਜਿਹੜਾ ਅਜੀਤ ਸਿੰਘ ਕਰਾਲੇ ਤੋਂ ਆ, ਉਹਨਾਂ ਤੋਂ ਅੱਸੀ ਹਜ਼ਾਰ ਰੁਪਇਆ ਇਹਨੇ ਇਹਨੇ ਕਢਵਾ ਲਿਆ ਸੀਗਾ ਔਰ ਇਹ ਮਤਲਬ ਕਾਫੀ ਇਹਦਾ ਹੈਗਾ ਆ, ਜਿੱਦਾਂ ਅੱਸੀ ਹਜ਼ਾਰ ਉਹਦਾ ਕਢਵਾਇਆ ਆ।
ਲੱਖਾਂ ਦੀ ਹੈ।
ਹੋਰ ਵੀ ਇੱਕ ਦੋ ਬੰਦੇ ਸਾਡੇ ਕੋਲ ਬਾਹਰ ਆਏ ਆ, ਤੁਹਾਨੂੰ ਮਿਲਾਉਂਦੇ ਆ। ਮਤਲਬ ਬਹੁਤ ਮੋਟਾ, ਮਤਲਬ ਤਿੰਨ ਕੁ ਲੱਖ ਰੁਪਈਆ ਤੇ ਸਾਡੇ ਸਾਹਮਣੇ ਆ ਗਿਆ। ਮਦਈ ਜਿਹੜੇ ਹੈਗੇ ਆ, ਉਹਨਾਂ ਨੇ ਪਛਾਣ ਵੀ ਲਿਆ ਆ ਇਹਨੂੰ। ਅ ਇਹ ਥੋੜਾ ਸ਼ਾਤਰ ਮਾਈਂਡ ਬੰਦਾ ਆ, ਕਿਉਂਕਿ ਜਦੋਂ ਮਦਈ ਦੂਸਰਾ ਬੰਦਾ ਕੋਈ ਸਿਵਲ ਲਾਈਨ ਬੰਦਾ ਬਣਦਾ ਆ ਤੇ ਇਹ ਉਹਦੇ ਨਾਲ ਰਾਜੀਨਾਮਾ ਕਰ ਲੈਂਦਾ ਆ। ਪਰ ਹੁਣ ਸਾਡੇ ਜਿਹੜੇ ਆ ਇਸ ਇਸ ਇਨਵੈਸਟੀਗੇਸ਼ਨ ਵਿੱਚ ਸਾਡੇ ਏਐਸਆਈ ਮਨਿੰਦਰਜੀਤ ਕੌਰ, ਉਹਨਾਂ ਨੇ ਮੁਕੱਦਮਾ ਦਰਜ ਕਰਕੇ ਹੁਣ ਅੱਗੇ ਅਸੀਂ ਇਹਦੀ ਪੁੱਛਗਿੱਛ ਕਰਾਂਗੇ, ਜੋ ਵੀ ਅੱਗੇ।
ਕੀ ਕੀ ਮਾਮਲਾ ਪਹਿਲੇ ਵੀ ਦਰਜ ਹੈ ਜੀ?
ਜੀ ਹਾਂਜੀ ਹਾਂਜੀ ਇਹਦੇ ਤੇ ਪਹਿਲਾਂ ਆਲਰੇਡੀ ਮੁਕੱਦਮੇ ਦਰਜ ਹੈਗੇ ਜੀ, ਚਾਰ ਮੁਕੱਦਮੇ ਦਰਜ ਹੈਗੇ ਆ। ਇੱਕ ਅਹ, ਪਹਿਲਾਂ ਹੁਸ਼ਿਆਰਪੁਰ ਦਾ ਟਾਂਡੇ ਦਾ ਹੀ ਹੈਗਾ ਆ, ਇੱਕ ਅਹ, ਆਪਣੇ ਸਿਟੀ ਨਵਾਂ ਸ਼ਹਿਰ ਦਾ ਵੀ ਹੈਗਾ ਆ। ਔਰ ਇਹਦੇ ਨਾਲ ਹੁਣ ਜਿਹੜੇ ਅੱਗੇ ਇਹਦੇ ਕੜੀ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਉਣਗੇ, ਕਿੰਨੇ ਪੈਸੇ ਕਿਹੜੇ ਕਿਹੜੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਆ, ਉਹ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਉਹਨਾਂ ਨੂੰ ਲਿਆਵਾਂਗੇ।
ਪਾਸਵਰਡ ਕਿੱਦਾਂ ਜਨਰੇਟ ਕਰਦਾ ਸੀ?
ਇਹ ਸਾਰਾ ਕੁਝ ਇਹਨਾਂ ਦਾ ਅਮ, ਇਹਨੂੰ ਪਤਾ ਹੈ ਜੀ। ਜੇ ਪਹਿਲਾਂ ਅਹ, ਧੋਖੇ ਦੇ ਨਾਲ ਉਹਨਾਂ ਉਹਦੇ ਪਾਸਪੋਰਟ ਪੁੱਛ ਲੈਂਦਾ ਸੀਗਾ, ਪਾਸਪੋਰਟ ਦਾ ਪੁੱਛ ਕੇ ਉਹਦਾ ਉਦਾਂ ਦਾ ਹੀ ਏਟੀਐਮ ਉਹਨੂੰ ਦੇ ਦਿੰਦਾ ਸੀਗਾ। ਉਹ ਬੰਦਾ ਏਟੀਐਮ ਲੈ ਕੇ ਚਲੇ ਜਾਂਦਾ ਸੀ ਵੀ ਇਹ ਪੈਸੇ ਨਹੀਂ ਨਿਕਲਣੇ। ਉਹਦਾ ਏਟੀਐਮ ਜਿਹੜਾ ਅਸਲੀ ਵਾਲਾ ਏਟੀਐਮ ਲਾ ਕੇ, ਪਾਸਵਰਡ ਲਾ ਕੇ ਤੇ ਫਿਰ ਪੈਸੇ ਕਢਵਾ ਕੇ ਆਪ ਚਲੇ ਜਾਂਦਾ ਸੀਗਾ। ਭੋਲੇ ਭਾਲੇ ਲੋਕਾਂ ਨਾਲ ਇਹ ਇਹ- ਇਹ ਠੱਗੀ ਕਰਦਾ ਸੀਗਾ ਜੀ। Thank you.